ਲਗਨ ਸਗਨ ਤੇ ਰਹਿਤ ਨਿਰਾਲਮ। ਤੂੰ ਲਗਨ ਅਤੇ ਸਗਨ ਤੋਂ ਨਿਰਲੇਪ ਰਹਿੰਦਾ ਹੈ। ਹੈ ਯਹ ਕਥਾ ਜਗਤ ਮੈਂ ਮਾਲਮ। ਇਹ ਗੱਲ ਸਾਰੇ ਜਗਤ ਨੂੰ ਪਤਾ ਹੈ। ਜੰਤਰ ਮੰਤਰ ਤੰਤਰ ਨਾ ਰਿਝਾਇਆ। ਤੂੰ ਜੰਤਰ ਮੰਤਰ ਤੰਤਰ ਨਾਲ ਖੁਸ਼ ਨਹੀਂ ਹੁੰਦਾ। ਭੇਖ ਕਰਤ ਕਿਨਹੂ ਨਹਿ ਪਾਇਆ। ਅਤੇ ਭੇਖ ਕਰਨ ਵਾਲੇ ਕਿਸੇ ਨੇ ਵੀ ਤੈਨੂੰ ਪ੍ਰਾਪਤ ਨਹੀਂ ਕੀਤਾ। ਜਗ ਆਪਣ ਆਪਣ ਉਰਜਾਨਾ। ਜਗਤ ਆਪਣੇ ਆਪ ਵਿੱਚ ਉਲਝਿਆ ਪਿਆ ਹੈ। ਪਾਰ ਬ੍ਰਹਮ ਕਾਹੂ ਨਾ ਪਛਾਨਾ। ਇਸ ਲਈ ਕਿਸੇ ਨੇ ਵੀ ਪਾਰ ਬ੍ਰਹਮ ਨੂੰ ਨਹੀਂ ਪਛਾਣਿਆ। ਇਕ ਮੜੀਅਨ ਕਬਰਨ ਵੇ ਜਾਹੀ। ਇੱਕ ਮੜੀਆਂ ਪੂਜਦੇ ਹਨ ਅਤੇ ਦੂਜੇ ਕਬਰਾਂ ਵਿੱਚ ਜਾਂਦੇ ਹਨ। ਦੁਹਨ ਮੈਂ ਪਰਮੇਸ਼ਰ ਨਾਹੀ। ਪਰ ਇਹਨਾਂ ਦੋਹੀਂ ਥਾਹੀਂ ਪਰਮੇਸ਼ਵਰ ਨਹੀਂ ਹੈ। ਇਹ ਦੋਊ ਮੋਹ ਬਾਦ ਮੋਹ ਪਚੇ। ਇਹ ਹਿੰਦੂ ਅਤੇ ਮੁਸਲਮਾਨ ਦੋਵੇਂ ਮੋਹ ਅਤੇ ਵਾਦ ਵਿਵਾਦ ਵਿੱਚ ਉਲਝੇ ਹੋਏ ਹਨ। ਤਿਨ ਤੇ ਨਾਥ ਨਿਰਾਲੇ ਬਚੇ। ਇਹਨਾਂ ਤੋਂ ਪਰਮ ਸੱਤਾ ਨਿਰਾਲੀ ਹੈ, ਅਰਥਾਤ ਇਹਨਾਂ ਦੇ ਪ੍ਰਭਾਵ ਤੋਂ ਬਚੀ ਹੋਈ ਹੈ। ਜਾ ਤੇ ਛੂਟ ਗਇਓ ਭਰਮ ਉਰ ਕਾ। ਜਿਨ੍ਹਾਂ ਦੇ ਮਨ ਤੋਂ ਭਰਮ ਮਿਟ ਗਿਆ ਹੈ, ਤਿਹ ਆਗੈ ਹਿੰਦੂ ਕਿਆ ਤੁਰਕਾ। ਉਹਨਾਂ ਲਈ ਨਾ ਕੋਈ ਹਿੰਦੂ ਹੈ ਅਤੇ ਨਾ ਹੀ ਤੁਰਕ। ਇੱਕ ਤਸਬੀਹ ਇੱਕ ਮਾਲਾ ਧਰਹੀ। ਇੱਕ ਪਾਸੇ ਮੁਸਲਮਾਨਾਂ ਨੇ ਤਸਬੀਹ ਧਾਰਨ ਕੀਤੀ ਹੋਈ ਹੈ ਅਤੇ ਦੂਜੇ ਪਾਸੇ ਹਿੰਦੂਆਂ ਨੇ ਮਾਲਾ। ਏਕ ਕੁਰਾਨ ਪੁਰਾਨ ਉਚਰਹੀ। ਇੱਕ ਕੁਰਾਨ ਅਤੇ ਦੂਜੇ ਪੁਰਾਨ ਪੜ੍ਹਦੇ ਹਨ। ਕਰਤ ਵਿਰੁੱਧ ਗਏ ਮਰ ਮੂੜਾ। ਆਪਸ ਵਿੱਚ ਵਿਰੋਧ ਕਰਦੇ ਹੀ ਮੂਰਖ ਮਰ ਰਹੇ ਹਨ। ਪ੍ਰਭ ਕੋ ਰੰਗ ਨਾ ਲਾਗਾ ਗੂੜਾ। ਇਹਨਾਂ ਵਿੱਚੋਂ ਕਿਸੇ ਨੂੰ ਵੀ ਪ੍ਰਭੂ ਦੇ ਪ੍ਰੇਮ ਦਾ ਗੂੜਾ ਰੰਗ ਨਹੀਂ ਚੜਿਆ। ਜੋ ਜੋ ਰੰਗ ਏਕ ਕੇ ਰਾਚੇ। ਜੋ ਜੋ ਇੱਕ ਪਰਮ ਸੱਤਾ ਦੇ ਪ੍ਰੇਮ ਵਿੱਚ ਮਗਨ ਹੋ ਗਏ ਹਨ, ਤੇ ਤੇ ਲੋਗ ਲਾਜ ਤਜ ਨਾਚੇ। ਉਹ ਸਾਰੇ ਲੋਕ ਲਾਜ ਤੋਂ ਉੱਚੇ ਉੱਠ ਕੇ ਬ੍ਰਹਮ ਆਨੰਦ ਵਿੱਚ ਝੂਮ ਰਹੇ ਹਨ। ਆਦਿ ਪੁਰਖ ਜਿਨ ਏਕ ਪਛਾਨਾ। ਜਿਨ੍ਹਾਂ ਨੇ ਇੱਕ ਆਦਿ ਪੁਰਖ ਨੂੰ ਪਛਾਣ ਲਿਆ ਹੈ, ਦੁਤੀਆ ਭਾਵ ਨਾ ਮਨ ਮਹਿ ਆਨਾ। ਉਹਨਾਂ ਨੇ ਦ્વੈਤ ਭਾਵ ਨੂੰ ਮਨ ਵਿੱਚ ਨਹੀਂ ਲਿਆਂਦਾ। ਜੋ ਜੋ ਭਾਵ ਦੁਤੀਆ ਮਹਿ ਰਾਚੇ। ਜਿਹੜੇ ਜਿਹੜੇ ਦ્વੈਤ ਭਾਵ ਵਿੱਚ ਰੁੱਝੇ ਹੋਏ ਹਨ, ਤੇ ਤੇ ਮੀਤ ਮਿਲਨ ਤੇ ਬਾਚੇ। ਉਹ ਸਾਰੇ ਪਰਮ ਮਿੱਤਰ ਨੂੰ ਮਿਲਨ ਤੋਂ ਵਾਂਝੇ ਹਨ।
ਏਕ ਪੁਰਖ ਜਿਨ ਨੈਕ ਪਛਾਨਾ। ਜਿਨ੍ਹਾਂ ਨੇ ਇੱਕ ਪੁਰਸ਼ ਨੂੰ ਜਰਾ ਜਿੰਨਾ ਵੀ ਪਛਾਣਿਆ ਹੈ, ਤਿਨ ਹੀ ਪਰਮ ਤਤ ਕਹਿ ਜਾਣਾ। ਉਹਨਾਂ ਨੇ ਹੀ ਪਰਮ ਤੱਤ ਨੂੰ ਜਾਣ ਲਿਆ ਹੈ। ਜੋਗੀ ਸੰਨਿਆਸੀ ਹੈ ਜੈਤੇ। ਜਿੰਨੇ ਵੀ ਜੋਗੀਆਂ ਸੰਨਿਆਸੀਆਂ ਮੁੰਡੀਆਂ ਮੁਸਲਮਾਨ ਗਨ ਕੇਤੇ। ਮੁੰਡੀਆਂ ਸਰੇਵੜਿਆਂ ਅਤੇ ਮੁਸਲਮਾਨਾਂ ਦੇ ਦਲ ਹਨ। ਭੇਖ ਧਰੇ ਲੂਟਤ ਸੰਸਾਰਾ। ਸਾਰੇ ਭੇਖ ਧਾਰ ਕੇ ਸੰਸਾਰ ਨੂੰ ਲੁੱਟ ਰਹੇ ਹਨ। ਛਪਤ ਸਾਧ ਜਿਹ ਨਾਮ ਆਧਾਰਾ। ਜਿਸ ਸਾਧ ਨੂੰ ਨਾਮ ਦਾ ਆਧਾਰ ਹੈ, ਉਹ ਲੁਕਿਆ ਹੀ ਰਹਿੰਦਾ ਹੈ। ਪੇਟ ਹੇਤ ਨਰ ਡਿੰਬ ਦਿਖਾਈ। ਇਹ ਪੁਰਸ਼ ਪੇਟ ਲਈ ਪਾਖੰਡ ਡਿੰਬ ਕਰਕੇ ਵਿਖਾਉਂਦੇ ਹਨ। ਡਿੰਬ ਕਰੇ ਬਿਨ ਪਈਅਤ ਨਾਹੀ। ਕਿਉਂਕਿ ਪਾਖੰਡ ਕੀਤੇ ਬਿਨਾ ਧਨ ਪ੍ਰਾਪਤ ਨਹੀਂ ਹੁੰਦਾ। ਜਿਨ ਨਰ ਏਕ ਪੁਰਖ ਕਹਿ ਧਿਆਇਓ। ਜਿਸ ਪੁਰਖ ਨੇ ਇੱਕ ਪਰਮ ਪੁਰਸ਼ ਨੂੰ ਧਿਆਇਆ ਹੈ, ਤਿਨ ਕਰ ਡਿੰਬ ਨਾ ਕਿਸੀ ਦਿਖਾਇਓ। ਉਹਨਾਂ ਨੇ ਪਖੰਡ ਕਰਕੇ ਕਿਸੇ ਨੂੰ ਵੀ ਨਹੀਂ ਵਿਖਾਇਆ। ਡਿੰਬ ਕਰੇ ਬਿਨ ਹਾਥ ਨਾ ਆਵੈ। ਪਾਖੰਡ ਕੀਤੇ ਬਿਨਾ ਧਨ ਹੱਥ ਨਹੀਂ ਲੱਗਦਾ। ਕੋ ਨਾ ਕਾਹੂ ਸੀਸ ਨਿਵਾਵੈ। ਅਤੇ ਕੋਈ ਵੀ ਕਿਸੇ ਨੂੰ ਸ਼ੀਸ਼ ਨਹੀਂ ਝੁਕਾਉਂਦਾ। ਜੋ ਇਹੋ ਪੇਟ ਨਾ ਕਾਹੂ ਹੋਤਾ। ਜੇ ਕਿਤੇ ਇਹ ਪੇਟ ਨਾ ਹੁੰਦਾ ਤਾਂ ਰਾਵ ਰੰਕ ਕਾਹੂ ਕੋ ਕਹਤਾ। ਕੋਈ ਕਿਸੇ ਨੂੰ ਰਾਜਾ ਅਤੇ ਰੰਕ ਕਿਉਂ ਕਹਿੰਦਾ? ਜਿਨ ਪ੍ਰਭ ਏਕ ਵਹਿ ਠਹਿਰਾਇਓ। ਜਿਨ੍ਹਾਂ ਨੇ ਕੇਵਲ ਉਸੇ ਇੱਕ ਪ੍ਰਭੂ ਨੂੰ ਆਪਣਾ ਸੁਆਮੀ ਠਹਿਰਾਇਆ ਹੈ। ਤਿਨ ਕਰ ਡਿੰਬ ਨਾ ਕਿਸੂ ਦਿਖਾਇਓ। ਉਹਨਾਂ ਨੇ ਕਿਸੇ ਨੂੰ ਪਾਖੰਡ ਕਰਕੇ ਨਹੀਂ ਵਿਖਾਇਆ। ਸੀਸ ਦਿਓ ਉਨ ਸਿਰਰ ਨਾ ਦੀਨਾ। ਉਹਨਾਂ ਨੇ ਸਿਰ ਦੇ ਦਿੱਤਾ ਪਰ ਸਿਰੜ ਨਹੀਂ ਦਿੱਤਾ। ਰੰਚ ਸਮਾਨ ਦੇਹ ਕਰ ਚੀਨਾ। ਅਤੇ ਕਿਨਕੇ ਸਮਾਨ ਦੇਹ ਨੂੰ ਸਮਝਿਆ। ਕਾਨ ਛੇਦ ਜੋਗੀ ਕਹਿਵਾਇਓ। ਕੋਈ ਕੰਨਾਂ ਨੂੰ ਪੜਵਾ ਕੇ ਜੋਗੀ ਅਖਵਾਉਂਦਾ ਹੈ। ਅਤ ਪਰਪੰਚ ਕਰ ਬਨੈ ਸਿਧਾਇਓ। ਬਹੁਤ ਪਰਪੰਚ ਪਾਖੰਡ ਪੂਰਨ ਵਿਖਾਵਾ ਕਰਕੇ ਬਨ ਨੂੰ ਚਲਾ ਜਾਂਦਾ ਹੈ।
ਏਕ ਨਾਮ ਕੋ ਤਤ ਨਾ ਲਇਓ। ਉਸ ਨੇ ਇੱਕ ਨਾਮ ਦੇ ਤੱਤਵ ਨੂੰ ਨਹੀਂ ਜਾਣਿਆ। ਬਨ ਕੋ ਭਇਓ ਨਾ ਗ੍ਰਹਿ ਕੋ ਭਇਓ। ਫਲ ਸਰੂਪ ਉਹ ਨਾ ਘਰ ਦਾ ਰਿਹਾ ਅਤੇ ਨਾ ਹੀ ਬਨ ਦਾ ਰਿਹਾ। ਕਹਾਂ ਲੱਗੈ ਕਬ ਕਥੈ ਵਿਚਾਰਾ। ਕਿੱਥੋਂ ਤੱਕ ਕਵੀ ਰਚੈਤਾ ਵਿਚਾਰ ਪੂਰਵਕ ਕਹੇ। ਰਸਨਾ ਏਕ ਨਾ ਪਈਅਤ ਪਾਰਾ। ਜੀ ਕੇਵਲ ਇੱਕ ਹੈ, ਇਸ ਲਈ ਪ੍ਰਭੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਜਿਹਬਾ ਕੋਟ ਕੋਟ ਕਉ ਧਰੈ। ਭਾਵੇਂ ਕੋਈ ਕਰੋੜਾਂ ਜੀਵਾਂ ਧਾਰਨ ਕਰ ਲਵੇ। ਗੁਣ ਸਮੁੰਦਰ ਤਵ ਪਾਰ ਨਾ ਪਰੈ। ਤਾਂ ਵੀ ਤੇਰੇ ਗੁਣਾਂ ਦੇ ਸਮੁੰਦਰ ਦਾ ਪਾਰ ਨਹੀਂ ਪਾਇਆ ਜਾ ਸਕਦਾ। ਪ੍ਰਥਮ ਕਾਲ ਸਭ ਜਗ ਕੋ ਤਾਤਾ। ਸ਼ੁਰੂ ਦੇ ਸਮੇਂ ਵਿੱਚ ਕਾਲ ਪਰਮਾਤਮਾ ਹੀ ਸਾਰੇ ਜਗਤ ਦਾ ਪਿਤਾ ਸੀ। ਤਾਂ ਤੇ ਭਇਓ ਤੇਜ ਵਿਖਿਆਤਾ। ਉਸੇ ਤੋਂ ਤੇਜ ਦਾ ਪ੍ਰਗਟਾਵਾ ਹੋਇਆ। ਸੋਈ ਭਵਾਨੀ ਨਾਮ ਕਹਾਈ। ਉਹੀ ਭਵਾਨੀ ਨਾਂ ਨਾਲ ਜਾਣਿਆ ਜਾਣ ਲੱਗਿਆ। ਜਿਨ ਸਿਗਰੀ ਯਹ ਸ੍ਰਿਸ਼ਟ ਉਪਾਈ। ਜਿਸ ਨੇ ਇਹ ਸਾਰੀ ਸ੍ਰਿਸ਼ਟੀ ਦੀ ਉਤਪਤੀ ਕੀਤੀ। ਪ੍ਰਿਥਮੇ ਓੰਕਾਰ ਤਿਨ ਕਹਾ। ਸਭ ਤੋਂ ਪਹਿਲਾਂ ਉਸਨੇ ਓੰਕਾਰ ਸ਼ਬਦ ਕਿਹਾ। ਸੋ ਧੁਨ ਪੂਰ ਜਗਤ ਮੋ ਰਹਾ। ਉਹ ਧੁਨੀ ਸਾਰੇ ਜਗਤ ਵਿੱਚ ਪਸਰ ਗਈ। ਤਾਂ ਤੇ ਜਗਤ ਭਇਓ ਵਿਸਥਾਰਾ। ਉਸ ਤੋਂ ਜਗਤ ਦਾ ਵਿਸਥਾਰ ਹੋਇਆ। ਪੁਰਖ ਪ੍ਰਕਿਰਤ ਜਬ ਦੁਹੂ ਵਿਚਾਰਾ। ਇਹਨਾਂ ਦੋਹਾਂ ਨੂੰ ਜਦੋਂ ਪੁਰਖ ਓੰਕਾਰ ਅਤੇ ਪ੍ਰਕਿਰਤੀ ਤੇਜ ਵਜੋਂ ਵਿਚਾਰਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।